ਸੋ ਅਸੀਂ ਦੇਖ ਰਹੇ ਸੀਗੇ ਦਾਨੀਏਲ 9 ਅਧਿਆਏ ਔਰ ਉਸ ਦੇ ਵਿੱਚ 70 ਸਾਤਿਆਂ ਦਾ ਜੋ ਪਰਮੇਸ਼ਰ ਇੱਕ ਪ੍ਰਕਾਸ਼ਨ, ਇੱਕ ਭੇਤ ਜੋ ਆ ਉਸ ਨੂੰ ਦੇ ਰਿਹਾ ਆ। ਔਰ ਹੁਣ ਤੱਕ ਅਸੀਂ ਚਾਰ ਵੀਡੀਓ ਇਹਦੇ ਉੱਤੇ ਬਣਾ ਚੁੱਕੇ ਹਾਂ ਔਰ ਉਸ ਦੇ ਵਿੱਚ ਕਾਫੀ ਕੁਝ ਅਸੀਂ ਸਿੱਖਿਆ ਔਰ ਇਹ ਉਸ ਦੇ ਵਿੱਚ ਪੰਜਵਾਂ ਵੀਡੀਓ ਆ। ਔਰ ਇਸ ਦੇ ਵਿੱਚ ਅਸੀਂ ਦੇਖਾਂਗੇ ਜੋ ਦਾਨੀਏਲ 9 ਅਧਿਆਇ ਉਸ ਦੀ 24 ਆਇਤ ਵਿੱਚ ਜੋ ਛੇ ਕੰਮਾਂ ਦੇ ਬਾਰੇ ਪਰਮੇਸ਼ਰ ਦੱਸ ਰਿਹਾ ਆ। ਹੁਣ ਤੱਕ ਅਸੀਂ ਪਹਿਲੇ ਤਿੰਨ ਕੰਮ ਜੋ ਅਸੀਂ ਦੇਖ ਚੁੱਕੇ ਹਾਂ। ਸੋ ਅੱਜ ਅਸੀਂ ਚੌਥਾ ਕੰਮ ਜਿਹੜਾ ਆ ਪਰਮੇਸ਼ਰ ਕਰੇਗਾ 70ਵੇਂ ਸਾਤੇ ਦੇ ਵਿੱਚ, ਜੋ 70ਵਾਂ ਸਾਤਾ ਹੋਏਗਾ ਕਲੀਸਿਆ ਦੇ ਉਠਾਏ ਜਾਣ ਤੋਂ ਬਾਅਦ ਵਿੱਚ, ਕਿਉਂਕਿ ਪਹਿਲੇ 69 ਸਾਤੇ ਔਰ ਆਖਰੀ 70ਵਾਂ ਸਾਤਾ, ਇਸ ਦੇ ਵਿੱਚ ਜੋ ਚਰਚ ਪੀਰੀਅਡ ਜੋ ਇੱਕ ਗੈਪ ਹੋਏਗਾ ਔਰ ਜਿਸ ਤਰ੍ਹਾਂ ਹੀ ਕਲੀਸਿਆ ਉਠਾਈ ਜਾਏਗੀ, ਉਸ ਤੋਂ ਬਾਅਦ 7 ਸਾਲ ਦਾ ਮਹਾਕਲੇਸ਼ ਜੋ ਸ਼ੁਰੂ ਹੋਏਗਾ। ਇਹੀ ਆ 70ਵਾਂ ਸਾਤਾ ਜਿਸ ਦੇ ਵਿੱਚ ਪਰਮੇਸ਼ਰ ਛੇ ਕੰਮ ਜੋ ਆ ਪੂਰੇ ਕਰੇਗਾ। ਸੋ ਅੱਜ ਅਸੀਂ ਚੌਥੇ ਕੰਮ ਦੇ ਬਾਰੇ ਜੋ ਆ ਸਿੱਖਾਂਗੇ। ਔਰ ਚੌਥਾ ਕੰਮ ਇਸ ਲਿਸਟ ਵਿੱਚ ਤੁਸੀਂ ਪੜ੍ਹ ਸਕਦੇ ਹੋ, ਇਸ ਜਗ੍ਹਾ ਤੇ ਲਿਖਿਆ "To bring in everlasting righteousness"। ਜੋ ਪੰਜਾਬੀ ਦੀ ਬਾਈਬਲ ਅਸੀਂ ਪੜ੍ਹਦੇ ਹਾਂ, ਸੋ ਉਸ ਦੇ ਵਿੱਚ ਲਿਖਿਆ ਆ ਸਦਾ ਦਾ ਧਰਮ ਲਿਆਵੇ। ਸੋ ਇਹ ਜੋ ਕੰਮ ਆ, ਇੱਕ ਸਦਾ ਦੀ ਧਾਰਮਿਕਤਾ ਜਾਂ ਸਦਾ ਦਾ ਧਰਮ ਲਿਆਉਣ ਦਾ ਕੰਮ ਇਸਰਾਇਲ ਦੇ ਵਿੱਚ ਪਰਮੇਸ਼ਰ ਕਰੇਗਾ, ਕਿਉਂਕਿ ਇਸਰਾਇਲ ਨੇ ਹੁਣ ਤੱਕ ਜੋ ਆ ਪ੍ਰਭੂ ਯੀਸ਼ੂ ਮਸੀਹ ਦੇ ਉੱਤੇ ਵਿਸ਼ਵਾਸ ਕਰਦੇ ਹੋਏ, ਪ੍ਰਭੂ ਯੀਸ਼ੂ ਮਸੀਹ ਨੂੰ ਪ੍ਰਭੂ ਔਰ ਆਪਣਾ ਮੁਕਤੀਦਾਤਾ ਗ੍ਰਹਿਣ ਕਰਦੇ ਹੋਏ, ਪ੍ਰਭੂ ਯੀਸ਼ੂ ਮਸੀਹ ਦੇ ਦੁਆਰਾ ਜੋ ਧਾਰਮਿਕਤਾ ਜੋ ਇੱਕ ਵਿਸ਼ਵਾਸੀ ਨੂੰ ਪ੍ਰਾਪਤ ਹੁੰਦੀ ਆ, ਉਹ ਧਾਰਮਿਕਤਾ ਯਹੂਦੀ ਸਮਾਜ ਅਜੇ ਤੱਕ ਉਸ ਨੂੰ ਪ੍ਰਾਪਤ ਨਹੀਂ ਕਰ ਪਾਇਆ। ਹਾਂ, ਕੁਝ ਚੁਣਿੰਦਾ ਯਹੂਦੀ ਲੋਕਾਂ ਨੇ ਜ਼ਰੂਰ ਪ੍ਰਭੂ ਯੀਸ਼ੂ ਮਸੀਹ ਨੂੰ ਮੁਕਤੀਦਾਤਾ, ਉਸ ਨੂੰ ਆਪਣਾ ਪ੍ਰਭੂ ਕਰਕੇ ਗ੍ਰਹਿਣ ਕੀਤਾ ਹੋਏਗਾ, ਪਰ ਯਹੂਦੀ ਸਮਾਜ ਦੀ ਜਦੋਂ ਗੱਲ ਹੁੰਦੀ ਆ, ਸੋ ਯਹੂਦੀਆਂ ਨੇ ਯੀਸ਼ੂ ਮਸੀਹ ਨੂੰ ਆਪਣਾ ਮੁਕਤੀਦਾਤਾ ਔਰ ਆਪਣਾ ਪ੍ਰਭੂ ਕਰਕੇ ਅਜੇ ਤੱਕ ਸਵੀਕਾਰ ਨਹੀਂ ਕੀਤਾ। ਕਿਉਂਕਿ ਯਹੂਦੀਆਂ ਨੇ ਪ੍ਰਭੂ ਯੀਸ਼ੂ ਮਸੀਹ ਨੂੰ ਮੁਕਤੀਦਾਤਾ ਗ੍ਰਹਿਣ ਕਰਦੇ ਹੋਏ ਪ੍ਰਭੂ ਯੀਸ਼ੂ ਮਸੀਹ ਤੇ ਵਿਸ਼ਵਾਸ ਕਰਨ ਦੀ ਬਜਾਏ ਉਹਨਾਂ ਨੇ ਸ਼ਰ੍ਹਾ ਦੇ ਕੰਮਾਂ ਦੇ ਦੁਆਰਾ ਹੀ ਇੱਕ ਧਰਮੀ ਠਹਿਰਨ ਦੀ ਜੋ ਆਪਣੀ ਕੋਸ਼ਿਸ਼ ਸੀਗੀ, ਉਸ ਨੂੰ ਹੀ ਉਹਨਾਂ ਨੇ ਜਾਰੀ ਰੱਖਣਾ ਜਿਹੜਾ ਜ਼ਰੂਰੀ ਸਮਝਿਆ, ਜਦਕਿ ਪਰਮੇਸ਼ਰ ਦਾ ਜੋ ਵਚਨ ਆ, ਇਹ ਸਪਸ਼ਟ ਤੌਰ ਤੇ ਦੱਸਦਾ ਹੈ, ਜਿਸ ਤਰ੍ਹਾਂ ਕਿ ਪ੍ਰਭੂ ਦਾ ਦਾਸ ਪੌਲੁਸ ਲਿਖਦਾ ਹੈ, ਗਲਾਤੀ 5 ਅਧਿਆਏ ਉਸ ਦੇ 4 ਵਚਨ ਨੂੰ ਅਸੀਂ ਪੜ੍ਹਦੇ ਹਾਂ। ਇਸ ਜਗ੍ਹਾ ਤੇ ਲਿਖਿਆ, "ਤੁਸੀਂ ਜੋ ਸ਼ਰ੍ਹਾ ਨਾਲ ਧਰਮੀ ਬਣਨਾ ਚਾਹੁੰਦੇ ਹੋ, ਸੋ ਮਸੀਹ ਤੋਂ ਅੱਡ ਹੋ ਗਏ ਹੋ, ਤੁਸੀਂ ਕਿਰਪਾ ਤੋਂ ਡਿੱਗ ਗਏ ਹੋ।" ਔਰ ਰੋਮੀ 3 ਅਧਿਆਏ ਉਸ ਦੀ 20 ਆਇਤ ਵਿੱਚ ਪੌਲੁਸ ਲਿਖਦਾ ਹੈ, "ਇਸੇ ਲਈ ਜੋ ਉਹਦੇ ਅੱਗੇ ਸ਼ਰ੍ਹਾ ਦੇ ਕਰਮਾਂ ਤੋਂ ਕੋਈ ਸਰੀਰ ਧਰਮੀ ਨਹੀਂ ਠਹਿਰੇਗਾ, ਕਿਉਂ ਜੋ ਸ਼ਰ੍ਹਾ ਦੇ ਰਾਹੀਂ ਪਾਪ ਦੀ ਪਛਾਣ ਹੀ ਹੁੰਦੀ ਹੈ।" ਔਰ ਗਲਾਤੀ ਤੀਸਰਾ ਅਧਿਆਏ ਉਸ ਦਾ 23, 24, 25 ਵਚਨ ਜਦੋਂ ਅਸੀਂ ਪੜ੍ਹਦੇ ਹਾਂ, ਸੋ ਇਸ ਜਗ੍ਹਾ ਦੇ ਉੱਤੇ ਪੌਲੁਸ ਜੋ ਆ ਸਪਸ਼ਟ ਦੱਸਦਾ ਆ ਕਿ ਪਰ ਨਿਹਚਾ ਦੇ ਆਉਣ ਤੋਂ ਪਹਿਲਾਂ ਅਸੀਂ ਉਸ ਨਿਹਚਾ ਦੇ ਲਈ ਜਿਹੜੀ ਪ੍ਰਗਟ ਹੋਣੀ ਸੀ, ਸ਼ਰ੍ਹਾ ਦੇ ਪਹਿਰੇ ਹੇਠ ਬੱਧੇ ਹੋਏ ਰਹਿੰਦੇ ਸਾਂ। ਸੋ ਸ਼ਰ੍ਹਾ ਮਸੀਹ ਦੇ ਆਉਣ ਤੀਕਰ ਸਾਡੇ ਲਈ ਨਿਗਾਹਬਾਨ ਬਣੀ, ਭਈ ਅਸੀਂ ਨਿਹਚਾ ਨਾਲ ਧਰਮੀ ਠਹਿਰਾਏ ਜਾਈਏ। ਔਰ 25 ਵਚਨ, ਪਰ ਹੁਣ ਨਿਹਚਾ ਜੋ ਆਈ, ਅਸੀਂ ਅਗਾਂਹ ਨੂੰ ਨਿਗਾਹਬਾਨ ਦੇ ਮਾਤਹਿਤ ਨਹੀਂ ਹਾਂ।
ਸੋ ਪੌਲੁਸ ਜੋ ਆ, ਉਹ ਯਹੂਦੀ ਸਮਾਜ ਨੂੰ ਬਾਰ-ਬਾਰ ਲਿਖਦੇ ਹੋਏ ਇੱਕ ਸਪਸ਼ਟੀਕਰਨ ਦਿੰਦਾ ਆ ਕਿ ਸ਼ਰ੍ਹਾ ਦੇ ਦੁਆਰਾ ਸਿਰਫ ਪਾਪ ਦੀ ਪਹਿਚਾਣ ਹੋ ਸਕਦੀ ਸੀ, ਪਰ ਅਸੀਂ ਕਦੀ ਵੀ ਜੋ ਆ ਸਦਾ ਦਾ ਉਹ ਧਰਮ, ਸਦਾ ਦੀ ਧਾਰਮਿਕਤਾ ਅਸੀਂ ਕਦੀ ਵੀ ਸ਼ਰ੍ਹਾ ਦੇ ਦੁਆਰਾ ਪ੍ਰਾਪਤ ਨਹੀਂ ਸੀ ਕਰ ਸਕਦੇ। ਔਰ ਪੌਲੁਸ ਇਸ ਚੀਜ਼ ਨੂੰ ਵੀ ਬਿਲਕੁਲ ਸਪਸ਼ਟ ਕਰ ਰਿਹਾ ਹੈ ਕਿ ਇੱਕ ਸਮਾਂ ਸੀ, ਗਲਾਤੀ 3 ਦਾ 23 ਤੋਂ 25 ਵਚਨ ਵਿੱਚ, ਕਿ ਸ਼ਰ੍ਹਾ ਮਸੀਹ ਦੇ ਆਉਣ ਤੀਕ ਸਾਡੇ ਲਈ ਨਿਗਾਹਬਾਨ ਬਣੀ ਆ, ਪਰ ਇਸ ਤੋਂ ਅੱਗੇ ਅਸੀਂ ਨਿਗਾਹਬਾਨ ਦੇ ਜੋ ਮਤਹਿਤ ਉਸ ਦੀ ਅਧੀਨਤਾ ਵਿੱਚ ਹੁਣ ਨਹੀਂ ਆ। ਜਿਸ ਪ੍ਰਕਾਰ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਮੱਤੀ 5 ਅਧਿਆਏ ਉਸ ਦੀ 17 ਵਚਨ 'ਚ, ਇਹ ਨਾ ਸਮਝੋ ਭਈ ਮੈਂ ਤੋਰੇਤ ਜਾਂ ਨਬੀਆਂ ਨੂੰ ਖੰਡਣ ਆਇਆ ਹਾਂ, ਮੈਂ ਖੰਡਣ ਨਹੀਂ ਸਗੋਂ ਪੂਰਿਆਂ ਕਰਨ ਨੂੰ ਆਇਆ ਹਾਂ। ਸੋ ਕਹਿਣ ਦਾ ਭਾਵ ਕੀ ਆ ਕਿ ਸ਼ਰ੍ਹਾ ਦਾ ਇੱਕ ਸਮਾਂ ਸੀ, ਉਹ ਪੂਰਾ ਹੋ ਚੁੱਕਾ ਹੈ, ਸ਼ਰ੍ਹਾ ਪੂਰੀ ਹੋ ਚੁੱਕੀ ਹੈ ਪ੍ਰਭੂ ਯੀਸ਼ੂ ਮਸੀਹ ਦੇ ਬਲੀਦਾਨ ਦੇ ਦੁਆਰਾ। ਸੋ ਇਸ ਤੋਂ ਅੱਗੇ ਜੋ ਪਰਮੇਸ਼ਰ ਨੇ ਆਪਣੀ ਅਨੰਤ ਕਾਲ ਦੀ ਇੱਕ ਯੋਜਨਾ ਨੂੰ ਪ੍ਰਗਟ ਕੀਤਾ, ਉਹ ਕੀ ਆ ਕਿ ਅਸੀਂ ਪ੍ਰਭੂ ਯੀਸ਼ੂ ਮਸੀਹ ਤੇ ਵਿਸ਼ਵਾਸ ਕਰਨ ਦੇ ਦੁਆਰਾ ਉਸ ਸਦਾ ਦੀ ਧਾਰਮਿਕਤਾ ਨੂੰ ਅਸੀਂ ਹਾਸਲ ਕਰੀਏ। ਸੋ ਇਹ ਧਾਰਮਿਕਤਾ ਯਹੂਦੀ ਸਮਾਜ ਨੇ ਅਜੇ ਤੱਕ ਹਾਸਲ ਨਹੀਂ ਕੀਤੀ, ਕਿਉਂਕਿ ਉਹਨਾਂ ਨੇ ਇਸ ਭੇਤ ਨੂੰ ਨਾ ਸਮਝਦੇ ਹੋਏ ਪ੍ਰਭੂ ਯੀਸ਼ੂ ਮਸੀਹ ਨੂੰ ਜੋ ਆ ਰੱਦ ਕਰ ਦਿੱਤਾ, ਪ੍ਰਭੂ ਯੀਸ਼ੂ ਮਸੀਹ ਦੇ ਜੋ ਪ੍ਰਭੂਤਵ ਨੂੰ ਰੱਦ ਕਰ ਦਿੱਤਾ, ਉਸ ਤੋਂ ਇਨਕਾਰੀ ਹੋ ਗਏ ਔਰ ਸ਼ਰ੍ਹਾ ਦੇ ਕੰਮਾਂ ਦੇ ਦੁਆਰਾ ਹੀ ਆਪਣੇ ਆਪ ਨੂੰ ਧਰਮੀ ਠਹਿਰਾਉਣ ਦਾ ਯਤਨ ਕੀਤਾ। ਸੋ ਇਸ 7 ਸਾਲ ਦੇ ਮਹਾਕਲੇਸ਼ ਦੇ ਦੌਰਾਨ, ਇਸ ਆਖਰੀ ਸਾਤੇ ਦੇ ਵਿੱਚ ਖੁਦਾ ਉਹਨਾਂ ਦੀ ਬੁੱਧੀ ਨੂੰ ਖੋਲ੍ਹੇਗਾ, ਉਹਨਾਂ ਨੂੰ ਇੱਕ ਅਜਿਹਾ ਪ੍ਰਕਾਸ਼ਨ ਦੇਵੇਗਾ ਜਿਸ ਦੇ ਦੁਆਰਾ ਯਹੂਦੀ ਸਮਾਜ ਜੋ ਆ ਉਹ ਰੋਏਗਾ, ਪਿੱਟੇਗਾ ਔਰ ਆਪਣੇ ਉਸ ਪਾਪ ਤੋਂ ਪ੍ਰਾਇਸ਼ਚਿਤ ਕਰੇਗਾ ਕਿ ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਜੋ ਇਨਕਾਰ ਕੀਤਾ, ਉਹ ਅਸੀਂ ਗਲਤ ਕੀਤਾ। ਔਰ ਯੀਸ਼ੂ ਮਸੀਹ ਨੂੰ ਪ੍ਰਭੂ ਸਵੀਕਾਰਦੇ ਹੋਏ, ਪ੍ਰਭੂ ਯੀਸ਼ੂ ਮਸੀਹ ਦੇ ਨਿਹਚਾ ਕਰਦੇ ਹੋਏ ਯਹੂਦੀ ਸਮਾਜ ਵੀ ਉਸ ਸਦਾ ਦੀ ਧਾਰਮਿਕਤਾ ਨੂੰ ਪ੍ਰਾਪਤ ਕਰੇਗਾ ਜੋ ਧਾਰਮਿਕਤਾ ਕਲੀਸਿਆ ਲੈ ਕੇ ਚੱਲਦੀ ਹੈ। ਜਿਸ ਪ੍ਰਕਾਰ ਰੋਮੀਆਂ ਤੀਸਰਾ ਅਧਿਆਇ ਉਸ ਦੀ 21 ਔਰ 22 ਵਚਨ ਨੂੰ ਅਸੀਂ ਪੜ੍ਹਦੇ ਹਾਂ, ਇਸ ਜਗ੍ਹਾ ਤੇ ਪੌਲੁਸ ਕਹਿੰਦਾ, ਪਰ ਹੁਣ ਸ਼ਰ੍ਹਾ ਦੇ ਬਾਝੋਂ ਪਰਮੇਸ਼ਵਰ ਦਾ ਧਰਮ ਪ੍ਰਗਟ ਹੋਇਆ ਹੈ ਅਤੇ ਸ਼ਰ੍ਹਾ ਅਤੇ ਨਬੀ ਉਹਦੀ ਸਾਖੀ ਦਿੰਦੇ ਹਨ। ਔਰ 22 ਵਚਨ, ਅਰਥਾਤ ਪਰਮੇਸ਼ਵਰ ਦਾ ਉਹ ਧਰਮ ਜਿਹੜਾ ਯਿਸੂ ਮਸੀਹ ਉੱਤੇ ਨਿਹਚਾ ਕਰਨ ਤੋਂ ਪਾਈਦਾ ਹੈ, ਇਹ ਉਹਨਾਂ ਸਭਨਾਂ ਦੇ ਲਈ ਹੈ ਜਿਹੜੇ ਨਿਹਚਾ ਕਰਦੇ ਹਨ, ਕਿਉਂ ਜੋ ਕੁਝ ਭਿੰਨ ਭੇਦ ਨਹੀਂ ਹੈ। ਔਰ ਇਸ ਦਾ 24 ਵਚਨ 'ਚ ਲਿਖਿਆ, ਸੋ ਉਹਦੀ ਕਿਰਪਾ ਨਾਲ ਉਸ ਨਿਸਤਾਰੇ ਦੇ ਕਾਰਨ ਜੋ ਮਸੀਹ ਯਿਸੂ ਤੋਂ ਹੁੰਦਾ ਹੈ, ਉਹ ਮੁਫਤ ਧਰਮੀ ਗਿਣੇ ਜਾਂਦੇ ਹਨ। ਸੋ ਇਹ ਆ ਪ੍ਰਭੂ ਯੀਸ਼ੂ ਮਸੀਹ ਦੇ ਦੁਆਰਾ ਲਿਆਂਦੀ ਗਈ ਉਹ ਸਦਾ ਦੀ ਧਾਰਮਿਕਤਾ, ਜਿਸ ਦੇ ਲਈ ਸਾਨੂੰ ਕੋਈ ਕੀਮਤ ਅਦਾ ਕਰਨ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਉਸ ਦੇ ਲਈ ਪ੍ਰਭੂ ਯੀਸ਼ੂ ਮਸੀਹ ਨੇ ਜੋ ਆ ਕੀਮਤ ਅਦਾ ਕੀਤੀ ਆਪਣਾ ਪਵਿੱਤਰ ਲਹੂ ਵਹਾਉਣ ਦੇ ਦੁਆਰਾ, ਸਲੀਬ ਤੇ ਆਪਣੀ ਜਾਨ ਦੇਣ ਦੇ ਦੁਆਰਾ। ਔਰ ਅੱਜ ਸਾਨੂੰ ਇਹ ਧਾਰਮਿਕਤਾ ਮੁਫਤ ਜੋ ਆ ਮੁਹੱਈਆ ਸਵਰਗ ਕਰਦਾ ਆ, ਸਿਰਫ ਇੱਕ ਹੀ ਚੀਜ਼ ਦੇ ਦੁਆਰਾ, ਉਹ ਹੈ ਵਿਸ਼ਵਾਸ ਔਰ ਨਿਹਚਾ, ਜਦੋਂ ਅਸੀਂ ਪ੍ਰਭੂ ਯੀਸ਼ੂ ਮਸੀਹ ਤੇ ਨਿਹਚਾ ਕਰਦੇ ਹਾਂ, ਸੋ ਵਚਨ 'ਚ ਲਿਖਿਆ ਅਸੀਂ ਮੁਫਤ ਜੋ ਆ ਧਰਮੀ ਠਹਿਰਾਏ ਜਾਂਦੇ ਹਾਂ। ਔਰ ਇਹ ਧਰਮੀ ਠਹਿਰਨਾ ਜੋ ਆ ਇੰਨਾ ਉੱਤਮ ਆ, ਇੰਨਾ ਖਾਸ ਆ, ਕਿਉਂਕਿ ਇਹ ਧਰਮੀ ਠਹਿਰਨਾ ਜੋ ਆ ਉਹ ਕੋਈ ਮਨੁੱਖਾਂ ਦੇ ਅੱਗੇ ਧਰਮੀ ਠਹਿਰਨਾ ਨਹੀਂ ਆ, ਬਲਕਿ ਇਹ ਧਰਮੀ ਠਹਿਰਨਾ ਜੋ ਆ ਉਹ ਆ ਸਵਰਗ ਦਾ ਜੋ ਪਰਮੇਸ਼ਵਰ ਜੋ ਨਿਆਂ ਦੇ ਸਿੰਘਾਸਨ ਦੇ ਉੱਤੇ ਬੈਠ ਕੇ ਜੋ ਆਪਣੀ ਅਦਾਲਤ ਦੇ ਵਿੱਚ ਇੱਕ ਇੱਕ ਨੂੰ ਜਾਂਚੇਗਾ, ਪਰਖੇਗਾ, ਇੱਕ ਇੱਕ ਨੂੰ ਆਪਣਾ ਉਸ ਤਰਾਜੂ ਦੇ ਵਿੱਚ, ਤੱਕੜੀ 'ਚ ਤੋਲੇਗਾ ਔਰ ਹਰ ਇੱਕ ਦੀ ਜਾਂਚ ਕਰੇਗਾ। ਉਸ ਪਰਮੇਸ਼ਵਰ ਦੇ ਉਸ ਨਿਆਂ ਦੇ ਅਨੁਸਾਰ ਉਸ ਅਦਾਲਤ ਦੇ ਵਿੱਚ ਅਸੀਂ ਧਰਮੀ ਠਹਿਰਾਂਗੇ। ਉਸ ਪਰਮੇਸ਼ਵਰ ਦੀ ਤੱਕੜੀ 'ਚ ਜਦੋਂ ਅਸੀਂ ਤੋਲੇ ਜਾਵਾਂਗੇ, ਉਸ ਪਰਮੇਸ਼ਵਰ ਦੇ ਨਾਪ 'ਚ ਜਦੋਂ ਅਸੀਂ ਨਾਪੇ ਜਾਵਾਂਗੇ, ਉਸ ਸਮੇਂ ਅਸੀਂ ਧਰਮੀ ਠਹਿਰਾਂਗੇ। ਉਸ ਸਮੇਂ ਉਹ ਪਰਮੇਸ਼ਵਰ ਸਾਨੂੰ ਜਸਟੀਫਾਈ ਕਰੇਗਾ। ਉਸ ਸਮੇਂ ਉਹ ਪਰਮੇਸ਼ਵਰ ਇਸ ਚੀਜ਼ ਦੀ ਘੋਸ਼ਣਾ ਕਰੇਗਾ ਕਿ ਇਹ ਵਿਅਕਤੀ ਜੋ ਮੇਰੇ ਅੱਗੇ ਖੜਾ ਹੈ, ਇਹ ਪੂਰੀ ਤਰ੍ਹਾਂ ਜੋ ਆ ਉਹ ਧਰਮੀ ਠਹਿਰਦਾ ਹੈ। ਇਹ ਆ ਉਹ ਧਾਰਮਿਕਤਾ ਜਿਹੜੀ ਸਾਨੂੰ ਪ੍ਰਭੂ ਯੀਸ਼ੂ ਮਸੀਹ ਦੇ ਦੁਆਰਾ ਹਾਸਲ ਹੁੰਦੀ ਹੈ, ਕਿਉਂਕਿ ਮਨੁੱਖਾਂ ਦੇ ਅੱਗੇ ਧਰਮੀ ਠਹਿਰਨ ਤੋਂ ਕਿਤੇ ਜ਼ਿਆਦਾ ਉੱਤਮ ਆ, ਕਿਤੇ ਜ਼ਿਆਦਾ ਜ਼ਰੂਰੀ ਆ ਉਸ ਸਰਵ ਸ਼ਕਤੀਮਾਨ ਪਰਮੇਸ਼ਵਰ ਦੇ ਅੱਗੇ ਧਰਮੀ ਠਹਿਰਨਾ, ਜਿਹੜਾ ਪਰਮੇਸ਼ਵਰ ਅਧਿਕਾਰ ਰੱਖਦਾ ਆ ਸਾਨੂੰ ਅਨੰਤ ਕਾਲ ਦੇ ਜੀਵਨ 'ਚ ਭੇਜਣ ਦਾ, ਜਿਹੜਾ ਪਰਮੇਸ਼ਵਰ ਅਧਿਕਾਰ ਰੱਖਦਾ ਆ ਸਾਨੂੰ ਅਨੰਤ ਕਾਲ ਦੀ ਮੌਤ ਵਿੱਚ ਭੇਜਣ ਦਾ, ਨਰਕ ਦੀ ਅੱਗ 'ਚ ਸੁੱਟਣ ਦਾ ਅਧਿਕਾਰ ਰੱਖਦਾ ਹੈ ਉਹ ਪਰਮੇਸ਼ਵਰ। ਉਸ ਵਿਅਕਤੀ ਨੂੰ ਜਿਹੜਾ ਪਰਮੇਸ਼ਵਰ ਦੀ ਅਦਾਲਤ ਵਿੱਚ ਦੋਸ਼ੀ ਠਹਿਰਦਾ ਹੈ, ਉਹ ਪਰਮੇਸ਼ਵਰ ਅਧਿਕਾਰ ਰੱਖਦਾ ਉਸ ਵਿਅਕਤੀ ਨੂੰ ਅਨੰਤ ਕਾਲ ਦੇ ਜੀਵਨ 'ਚ ਭੇਜਣ ਦਾ, ਜੋ ਉਸ ਪਰਮੇਸ਼ਵਰ ਦੇ ਅੱਗੇ ਧਰਮੀ ਠਹਿਰਦਾ ਹੈ। ਇਸ ਲਈ ਪ੍ਰਭੂ ਯੀਸ਼ੂ ਮਸੀਹ ਨੇ ਬੋਲਿਆ, ਮੱਤੀ ਦੀ ਅੰਜੀਲ 10 ਅਧਿਆਇ ਉਸ ਦੀ 28 ਆਇਤ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਇਸ ਜਗ੍ਹਾ ਤੇ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, "ਅਰ ਉਹਨਾਂ ਕੋਲੋਂ ਨਾ ਡਰੋ ਜਿਹੜੇ ਦੇਹੀ ਨੂੰ ਮਾਰ ਸੁੱਟਦੇ ਹਨ, ਪਰ ਰੂਹ ਨੂੰ ਨਹੀਂ ਮਾਰ ਸਕਦੇ। ਸਗੋਂ ਉਸੇ ਕੋਲੋਂ ਡਰੋ ਜਿਹੜਾ ਦੇਹੀ ਅਤੇ ਰੂਹ ਦੋਹਾਂ ਦਾ ਨਰਕ ਵਿੱਚ ਨਾਸ ਕਰ ਸਕਦਾ ਹੈ।" ਸੋ ਇਸ ਲਈ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਉਸ ਪਰਮੇਸ਼ਰ ਦਾ ਡਰ ਰੱਖ ਕੇ ਚੱਲੋ ਜਿਹੜਾ ਅਧਿਕਾਰ ਰੱਖਦਾ ਹੈ ਤੁਹਾਡਾ ਨਿਆਂ ਕਰਨ ਦਾ, ਤੁਹਾਨੂੰ ਨਰਕ ਦੀ ਅੱਗ 'ਚ ਸੁੱਟਣ ਦਾ। ਇਸ ਲਈ ਮਨੁੱਖਾਂ ਦੇ ਅੱਗੇ ਧਰਮੀ ਠਹਿਰਨਾ ਕੋਈ ਵੱਡੀ ਗੱਲ ਨਹੀਂ ਆ, ਕਿਉਂਕਿ ਜਿਸ ਸਮੇਂ ਅਸੀਂ ਸਵਰਗ ਦੀ ਅਦਾਲਤ ਵਿੱਚ ਖੜੇ ਹੋਵਾਂਗੇ ਇਸ ਜੀਵਨ ਤੋਂ ਬਾਅਦ, ਉਸ ਸਮੇਂ ਕੋਈ ਮਨੁੱਖ ਸਾਡਾ ਨਿਆਂ ਕਰਨ ਲਈ ਸਿੰਘਾਸਨ ਉੱਤੇ ਨਹੀਂ ਬੈਠਾ ਹੋਏਗਾ। ਕਿਸੇ ਮਨੁੱਖ ਦੀ ਸਿਫਾਰਿਸ਼ ਸਾਨੂੰ ਬਚਾ ਨਹੀਂ ਸਕੇਗੀ, ਕਿਉਂਕਿ ਬਹੁਤ ਸਾਰੇ ਐਸੇ ਲੋਕ ਸਮਾਜ ਵਿੱਚ ਅੱਜ ਐਸੇ ਦੇਖੇ ਜਾਂਦੇ ਆ ਜੋ ਇੱਕ ਦਿਖਾਵੇ ਵਾਲੀ ਧਾਰਮਿਕਤਾ ਨੂੰ ਲੈ ਕੇ ਚੱਲਦੇ ਆ। ਮਨੁੱਖਾਂ ਦੇ ਅੱਗੇ ਆਪਣੇ ਆਪ ਨੂੰ ਬਹੁਤ ਧਰਮੀ ਪੇਸ਼ ਕਰਦੇ ਆ, ਚਾਹੇ ਆਪਣੇ ਦਾਨ ਪੁੰਨ ਦੇ ਦੁਆਰਾ, ਚਾਹੇ ਆਪਣੇ ਚੜ੍ਹਾਵਿਆਂ ਦੇ ਦੁਆਰਾ, ਆਪਣੀ ਭਗਤੀ ਦੇ ਦੁਆਰਾ, ਜਾਂ ਥੋੜਾ ਧੂਫ ਬੱਤੀ ਅਗਰਬੱਤੀ ਦੇ ਦੁਆਰਾ।
ਜਾਂ ਉਹ ਕੁਛ ਲੰਗਰ ਲਾਉਣ ਦੇ ਦੁਆਰਾ, ਕੁਛ ਗਰੀਬਾਂ ਨੂੰ ਜਾਂ ਧਾਰਮਿਕ ਸਥਾਨਾਂ 'ਤੇ ਚੜ੍ਹਾਵੇ ਦੇਣ ਦੇ ਦੁਆਰਾ। ਪਰ ਇਹਨਾਂ ਚੜ੍ਹਾਵਿਆਂ ਦੇ ਪਿੱਛੇ, ਉਸ ਦਾਨ ਪੁੰਨ ਦੇ ਪਿੱਛੇ, ਉਸ ਧੂਪ ਬੱਤੀ ਅਗਰਬੱਤੀ ਦੇ ਪਿੱਛੇ ਦਾ ਜੋ ਉਹਨਾਂ ਦਾ ਜੀਵਨ ਪੂਰੀ ਤਰ੍ਹਾਂ ਜੋ ਆ ਉਹ ਪਾਪ ਨਾਲ ਲੱਦਿਆ ਹੁੰਦਾ ਹੈ। ਕਈ ਪ੍ਰਕਾਰ ਦੀਆਂ ਹੇਰਾਫੇਰੀਆਂ, ਬੇਈਮਾਨੀਆਂ, ਕਈ ਪ੍ਰਕਾਰ ਦੀਆਂ ਧੋਖਾਧੜੀਆਂ ਕਰਕੇ ਬਹੁਤ ਪੈਸਾ ਜੋ ਉਹਨਾਂ ਨੇ ਕਮਾਇਆ ਹੁੰਦਾ ਹੈ। ਇਸ ਤੋਂ ਇਲਾਵਾ ਹੋਰ ਵੀ ਮਤਲਬ ਕਈ ਗਰੀਬ ਲੋਕਾਂ ਦੇ ਨਾਲ ਕਈ ਬਹੁਤ ਧੱਕਾ ਕਰ ਜਾਂਦੇ ਆ, ਕਈ ਗਰੀਬਾਂ ਦਾ ਹੱਕ ਜੋ ਆ ਉਹ ਖਾ ਜਾਂਦੇ ਆ, ਮਾਰ ਜਾਂਦੇ ਆ। ਸੋ ਇਹੋ ਜਿਹਾ ਜੀਵਨ ਬਤੀਤ ਕਰਦੇ ਹੋਏ ਵੀ ਉਹ ਸਮਾਜ ਵਿੱਚ ਆਪਣੇ ਆਪ ਨੂੰ ਜੋ ਆ ਉਹ ਇੱਕ ਧਰਮੀ ਦਿਖਾਉਂਦੇ ਹੋਏ ਬਹੁਤ ਕੁਝ ਕਰਦੇ ਆ ਔਰ ਲੋਕ ਵੀ ਉਹਨਾਂ ਨੂੰ ਸਵੀਕਾਰ ਲੈਂਦੇ ਕਿ ਹਾਂ, ਇਹ ਬਹੁਤ ਕੀ ਆ, ਇੱਕ ਧਰਮੀ ਵਿਅਕਤੀ ਹੈ। ਔਰ ਅਜਿਹੇ ਲੋਕਾਂ ਦੇ ਲਈ ਪ੍ਰਭੂ ਯੀਸ਼ੂ ਮਸੀਹ ਨੇ ਬੋਲਿਆ, ਲੂਕਾ 16 ਅਧਿਆਇ ਉਸ ਦੀ 15 ਆਇਤ ਵਿੱਚ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਉਸਨੇ ਉਹਨਾਂ ਨੂੰ ਆਖਿਆ ਕਿ ਤੁਸੀਂ ਉਹ ਹੋ ਜਿਹੜੇ ਮਨੁੱਖਾਂ ਦੇ ਅੱਗੇ ਆਪਣੇ ਆਪ ਨੂੰ ਧਰਮੀ ਠਹਿਰਾਉਂਦੇ ਹੋ, ਪਰ ਪਰਮੇਸ਼ਵਰ ਤੁਹਾਡੇ ਦਿਲਾਂ ਨੂੰ ਜਾਣਦਾ ਹੈ, ਕਿਉਂਕਿ ਜੋ ਮਨੁੱਖਾਂ ਦੇ ਲੇਖੇ ਉੱਤਮ ਹੈ ਸੋ ਪਰਮੇਸ਼ਵਰ ਦੀ ਦਰਗਾਹੇ ਘਿਨਾਉਣਾ ਹੈ। ਸੋ ਪ੍ਰਭੂ ਯੀਸ਼ੂ ਮਸੀਹ ਨੇ ਸਪਸ਼ਟ ਕੀਤਾ ਕਿ ਤੁਸੀਂ ਮਨੁੱਖਾਂ ਨੂੰ ਬੇਵਕੂਫ ਬਣਾ ਸਕਦੇ ਹੋ ਦਿਖਾਵੇ ਵਾਲੀ ਧਾਰਮਿਕਤਾ ਨਾਲ, ਪਰ ਉਹ ਪਰਮੇਸ਼ਵਰ ਤੁਹਾਡੇ ਦਿਲਾਂ ਨੂੰ ਜਾਂਚਣ ਵਾਲਾ ਜੋ ਆ ਉਹ ਪਰਮੇਸ਼ਵਰ ਹੈ। ਸੋ ਇਸ ਲਈ ਪਰਮੇਸ਼ਵਰ ਆਪਣੇ ਵਚਨ ਦੇ ਦੁਆਰਾ ਇਸ ਸੱਚਾਈ ਨੂੰ ਸਾਡੇ ਉੱਤੇ ਪ੍ਰਗਟ ਕਰਦਾ ਆ ਕਿ ਪ੍ਰਭੂ ਯੀਸ਼ੂ ਮਸੀਹ ਦਾ ਨਾਮ ਜੋ ਸਾਨੂੰ ਦਿੱਤਾ ਗਿਆ ਆ, ਸਿਰਫ ਇਹੀ ਇੱਕ ਨਾਮ ਆ ਜਿਸ ਦੇ ਦੁਆਰਾ ਅਸੀਂ ਧਰਮੀ ਠਹਿਰ ਸਕਦੇ ਹਾਂ ਉਸ ਪਰਮੇਸ਼ਵਰ ਦੇ ਅੱਗੇ, ਪ੍ਰਭੂ ਯੀਸ਼ੂ ਮਸੀਹ ਤੇ ਵਿਸ਼ਵਾਸ ਕਰਦੇ ਹੋਏ, ਯੀਸ਼ੂ ਮਸੀਹ ਨੂੰ ਆਪਣਾ ਪ੍ਰਭੂ ਔਰ ਆਪਣਾ ਮੁਕਤੀਦਾਤਾ ਗ੍ਰਹਿਣ ਕਰਦੇ ਹੋਏ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਹੀ ਇੱਕ ਵਿਅਕਤੀ ਜਿਸ ਨੇ ਸਾਡੇ ਪਾਪ ਦੀ ਮਾਫੀ ਦੇ ਲਈ ਆਪਣਾ ਪਵਿੱਤਰ ਲਹੂ ਵਹਾਇਆ। ਪ੍ਰਭੂ ਯੀਸ਼ੂ ਮਸੀਹ ਨੇ ਸਾਡੇ ਕਿਸੇ ਸਰੀਰਕ ਛੁਟਕਾਰੇ ਦੇ ਲਈ ਲਹੂ ਨਹੀਂ ਵਹਾਇਆ, ਕਿਸੇ ਸਰੀਰਕ ਗੁਲਾਮੀ ਤੋਂ ਆਜ਼ਾਦ ਕਰਨ ਲਈ ਆਪਣਾ ਪਵਿੱਤਰ ਲਹੂ ਨਹੀਂ ਵਹਾਇਆ। ਪ੍ਰਭੂ ਯੀਸ਼ੂ ਮਸੀਹ ਨੇ ਕਿਸੇ ਕੌਮ ਜਾਂ ਕਿਸੇ ਧਰਮ ਦੀ ਖਾਤਰ ਆਪਣਾ ਲਹੂ ਨਹੀਂ ਵਹਾਇਆ। ਪ੍ਰਭੂ ਯੀਸ਼ੂ ਮਸੀਹ ਨੇ ਪੂਰੀ ਮਾਨਵ ਜਾਤੀ ਦੇ ਉਸ ਪਾਪ ਤੋਂ ਉਸ ਨੂੰ ਨਿਸਤਾਰਾ ਦੇਣ ਲਈ, ਉਸ ਪਾਪ ਤੋਂ ਉਸ ਨੂੰ ਛੁਟਕਾਰਾ ਦੇਣ ਲਈ ਸਲੀਬ ਦੇ ਉੱਤੇ ਆਪਣਾ ਪਵਿੱਤਰ ਲਹੂ ਵਹਾਇਆ। ਇਸ ਲਈ ਪ੍ਰਭੂ ਯੀਸ਼ੂ ਮਸੀਹ ਨੇ ਬੋਲਿਆ, ਮੱਤੀ ਦੀ ਅੰਜੀਲ 26 ਅਧਿਆਇ ਉਸ ਦੀ 28 ਆਇਤ 'ਚ ਪ੍ਰਭੂ ਨੇ ਬੋਲਿਆ, ਕਿਉਂ ਜੋ ਨੇਮ ਦਾ ਇਹ ਮੇਰਾ ਉਹ ਲਹੂ ਹੈ ਜਿਹੜਾ ਬਹੁਤਿਆਂ ਦੀ ਖਾਤਰ ਪਾਪਾਂ ਦੀ ਮਾਫੀ ਲਈ ਵਹਾਇਆ ਜਾਂਦਾ ਹੈ। ਔਰ ਇਸ ਲਈ ਪਰਮੇਸ਼ਰ ਦਾ ਵਚਨ ਜੋ ਆ ਉਹ ਸਾਨੂੰ ਇੱਕ ਤਸੱਲੀ ਦਿੰਦਾ ਹੈ। ਯਸ਼ਾਇਆ 1 ਅਧਿਆਇ ਉਸ ਦੀ 18 ਵਚਨ 'ਚ ਪਰਮੇਸ਼ਰ ਬੋਲ ਰਿਹਾ, ਆਓ ਅਸੀਂ ਸਲਾਹ ਕਰੀਏ, ਯਹੋਵਾ ਆਖਦਾ ਹੈ, ਭਾਵੇਂ ਤੁਹਾਡੇ ਪਾਪ ਕਿਰਮਚ ਜਿਹੇ ਹੋਣ, ਉਹ ਬਰਫ਼ ਜਿਹੇ ਚਿੱਟੇ ਹੋ ਜਾਣਗੇ, ਭਾਵੇਂ ਉਹ ਮਜੀਠ ਜਿਹੇ ਲਾਲ ਹੋਣ, ਉਹ ਉੱਨ ਜਿਹੇ ਹੋ ਜਾਣਗੇ। ਸੋ ਇਹ ਪ੍ਰਭੂ ਯੀਸ਼ੂ ਮਸੀਹ ਦੇ ਲਹੂ ਦੇ ਦੁਆਰਾ ਹੀ ਇਹ ਸੰਭਵ ਹੈ।
ਇਸ ਲਈ ਪ੍ਰਭੂ ਦੇ ਵਚਨ 'ਚ ਲਿਖਿਆ, ਪਹਿਲਾ ਯੂਹੰਨਾ 1 ਦੀ 7 ਆਇਤ 'ਚ ਲਿਖਿਆ, ਪ੍ਰਭੂ ਯੀਸ਼ੂ ਮਸੀਹ ਦਾ ਲਹੂ ਸਾਨੂੰ ਸਾਡੇ ਸਾਰੇ ਪਾਪ ਤੋਂ ਸ਼ੁੱਧ ਕਰਦਾ ਹੈ। ਸੋ ਇਸ ਲਈ ਬਿਨਾਂ ਪਾਪ ਤੋਂ ਨਜਾਤ ਪਾਏ, ਬਿਨਾਂ ਪਾਪ ਤੋਂ ਛੁਟਕਾਰਾ ਪਾਏ, ਅਸੀਂ ਮਨੁੱਖਾਂ ਦੇ ਅੱਗੇ 100 ਵਾਰੀ ਧਰਮੀ ਠਹਿਰ ਸਕਦੇ ਹਾਂ, ਪਰ ਉਸ ਪਰਮੇਸ਼ਰ ਦੇ ਅੱਗੇ ਅਸੀਂ ਇੱਕ ਵਾਰੀ ਵੀ ਅਸੀਂ ਧਰਮੀ ਨਹੀਂ ਠਹਿਰ ਸਕਦੇ। ਸੋ ਇਸ ਲਈ ਬਿਨਾਂ ਧਰਮੀ ਠਹਿਰੇ ਅਸੀਂ ਕਦੀ ਉਸ ਅਨੰਤ ਕਾਲ ਦੀ ਮੌਤ ਤੋਂ ਅਸੀਂ ਛੁੱਟ ਨਹੀਂ ਸਕਦੇ। ਬਿਨਾਂ ਖੁਦਾ ਦੇ ਅੱਗੇ ਧਰਮੀ ਠਹਿਰੇ ਅਸੀਂ ਕਦੀ ਅਨੰਤ ਜੀਵਨ ਹਾਸਲ ਨਹੀਂ ਕਰ ਸਕਦੇ। ਸੋ ਇਸ ਲਈ ਇਸਰਾਇਲ ਦੇ ਵਿੱਚ ਪਰਮੇਸ਼ਰ ਉਹ ਕੰਮ ਕਰੇਗਾ ਉਸ 7 ਸਾਲ ਦੇ ਮਹਾਕਲੇਸ਼ ਦੇ ਦੌਰਾਨ, ਜੋ ਕਲੀਸਿਆ 'ਚ ਅੱਜ ਹੋ ਰਿਹਾ ਹੈ। ਸੋ ਇਸ ਲਈ ਪ੍ਰਭੂ ਯੀਸ਼ੂ ਮਸੀਹ ਸਦਾ ਦੀ ਧਾਰਮਿਕਤਾ, ਅਨੰਤ ਕਾਲ ਦੀ ਧਾਰਮਿਕਤਾ, ਜਿਹੜੀ ਸਾਨੂੰ ਅਨੰਤ ਕਾਲ ਦੇ ਜੀਵਨ 'ਚ ਲੈ ਕੇ ਜਾਏਗੀ, ਉਹ ਪਰਮੇਸ਼ਰ ਇਸਰਾਇਲ ਵਿੱਚ ਲਿਆਏਗਾ। ਸੋ ਇਸ ਲਈ ਅੱਜ ਸਾਡੇ ਲਈ ਜ਼ਰੂਰੀ ਆ ਕਿ ਅਸੀਂ ਪ੍ਰਭੂ ਯੀਸ਼ੂ ਮਸੀਹ ਤੇ ਵਿਸ਼ਵਾਸ ਕਰਦੇ ਹੋਏ ਅਸੀਂ ਉਸ ਪਰਮੇਸ਼ਰ ਦੇ ਅੱਗੇ ਧਰਮੀ ਠਹਿਰੀਏ। ਇਸ ਲਈ ਪ੍ਰਭੂ ਦੇ ਵਚਨ 'ਚ ਲਿਖਿਆ ਹੈ, ਪਹਿਲਾ ਯੂਹੰਨਾ 4 ਅਧਿਆਇ ਉਸ ਦੀ 17 ਔਰ 18 ਵਚਨ ਨੂੰ ਅਸੀਂ ਪੜ੍ਹਦੇ ਹਾਂ। ਇਸ ਜਗ੍ਹਾ ਤੇ ਲਿਖਿਆ, ਪ੍ਰੇਮ ਸਾਡੇ ਵਿੱਚ ਇਸ ਤੋਂ ਸੰਪੂਰਨ ਹੋਇਆ ਹੈ ਭਈ ਨਿਆਂ ਦੇ ਦਿਨ ਸਾਨੂੰ ਦਲੇਰੀ ਹੋਵੇ, ਕਿਉਂਕਿ ਜਿਵੇਂ ਉਹ ਹੈ ਤਿਵੇਂ ਅਸੀਂ ਵੀ ਇਸ ਸੰਸਾਰ ਵਿੱਚ ਹਾਂ। ਔਰ 18 ਵਚਨ 'ਚ ਲਿਖਿਆ, ਪ੍ਰੇਮ ਵਿੱਚ ਧੜਕਾ ਨਹੀਂ, ਸਗੋਂ ਪੂਰਾ ਪ੍ਰੇਮ ਧੜਕੇ ਨੂੰ ਹਟਾ ਦਿੰਦਾ ਹੈ, ਕਿਉਂ ਜੋ ਧੜਕੇ ਵਿੱਚ ਸਜ਼ਾ ਹੈ ਅਤੇ ਉਹ ਜੋ ਧੜਕਦਾ ਹੈ ਸੋ ਪ੍ਰੇਮ ਵਿੱਚ ਸੰਪੂਰਨ ਨਹੀਂ ਹੋਇਆ। ਸੋ ਇਸ ਲਈ ਇਸ ਜਗ੍ਹਾ ਤੇ ਲਿਖਿਆ ਕਿ ਨਿਆਂ ਦੇ ਦਿਨ ਸਾਨੂੰ ਦਲੇਰੀ ਹੋਵੇ, ਕਿਉਂਕਿ ਇਸ ਜਗ੍ਹਾ ਤੇ ਜਿਹੜੇ ਡਰ ਦੀ, ਜਿਹੜੇ ਭੈ ਦੀ ਗੱਲ ਹੋ ਰਹੀ ਆ, ਉਹ ਆ ਪਰਮੇਸ਼ਰ ਦੇ ਨਿਆਂ ਨੂੰ ਲੈ ਕੇ। ਇੱਕ ਵਿਅਕਤੀ ਜਿਹਦਾ ਵਿਵੇਕ ਉਸ ਨੂੰ ਦੋਸ਼ੀ ਠਹਿਰਾਉਂਦਾ ਹੈ, ਉਹ ਹਮੇਸ਼ਾ ਹੀ ਪਰਮੇਸ਼ਰ ਦੇ ਉਸ ਨਿਆਂ ਦੇ ਦਿਨ ਨੂੰ ਯਾਦ ਕਰਕੇ ਉਹ ਡਰੇਗਾ। ਪ੍ਰਭੂ ਯੀਸ਼ੂ ਮਸੀਹ ਦਾ ਬੱਦਲਾਂ ਤੇ ਜੋ ਆਉਣਾ ਹੈ, ਉਹ ਇਸ ਚੀਜ਼ ਨੂੰ ਯਾਦ ਕਰਕੇ ਡਰੇਗਾ। ਪਰ ਜਿਹੜਾ ਉਹ ਵਿਅਕਤੀ ਦਾ ਵਿਵੇਕ ਸ਼ੁੱਧ ਆ, ਜਿਹੜਾ ਖੁਦਾ ਦੇ ਭੈ ਦੇ ਵਿੱਚ ਆ, ਖੁਦਾ ਦੇ ਡਰ 'ਚ, ਉਹ ਖੁਦਾ ਦੇ ਵਚਨ 'ਚ, ਉਹ ਪ੍ਰਭੂ ਯੀਸ਼ੂ ਮਸੀਹ ਦੇ ਦੁਆਰਾ ਨਜਾਤ ਪਾ ਕੇ ਉਹ ਪਰਮੇਸ਼ਰ ਦੇ ਨਾਲ ਇੱਕ ਹੋ ਚੁੱਕਾ ਹੈ, ਉਹ ਪਰਮੇਸ਼ਰ ਦੇ ਨਿਆਂ ਨੂੰ ਸੋਚ ਕੇ ਡਰੇਗਾ ਨਹੀਂ, ਉਹ ਪ੍ਰਭੂ ਯੀਸ਼ੂ ਮਸੀਹ ਦੀ ਗੁਪਤ ਆਮਦ ਨੂੰ ਸੋਚ ਕੇ ਡਰੇਗਾ ਨਹੀਂ, ਬਲਕਿ ਉਹ ਖੁਸ਼ ਹੋਏਗਾ, ਉਹ ਦਲੇਰ ਹੋਏਗਾ, ਕਿਉਂਕਿ ਉਹਨੂੰ ਪਤਾ ਹੈ ਕਿ ਪ੍ਰਭੂ ਜਦੋਂ ਬੱਦਲਾਂ ਤੇ ਆਏਗਾ ਤਾਂ ਅਸੀਂ ਅੱਖ ਦੀ ਚਮਕ ਵਿੱਚ ਜੋ ਆ ਉਠਾਏ ਜਾਵਾਂਗੇ। ਸੋ ਇਸ ਲਈ ਸਭ ਤੋਂ ਜ਼ਰੂਰੀ ਆ ਅੱਜ ਅਸੀਂ ਖੁਦਾ ਦੇ ਅੱਗੇ ਧਰਮੀ ਠਹਿਰੀਏ। ਉਹ ਸਦਾ ਦੀ ਧਾਰਮਿਕਤਾ, ਉਹ ਸਦਾ ਦਾ ਉਹ ਧਰਮ ਉਹ ਸਾਡੇ ਜੀਵਨ 'ਚ ਆਏ, ਤਾਂ ਕਿ ਉਹ ਸਵਰਗ ਦਾ ਪਰਮੇਸ਼ਵਰ ਜਦੋਂ ਸਾਨੂੰ ਦੇਖੇ, ਸੋ ਉਸ ਨੂੰ ਇੱਕ ਧਰਮੀ ਜਨ ਨਜ਼ਰ ਆਏ। ਉਹ ਧਰਮ ਜਿਹੜਾ ਅਸੀਂ ਆਪਣੇ ਕੰਮਾਂ ਦੇ ਦੁਆਰਾ ਅਸੀਂ ਨਹੀਂ ਕਮਾਇਆ, ਬਲਕਿ ਪ੍ਰਭੂ ਯੀਸ਼ੂ ਮਸੀਹ ਦੇ ਉਸ ਪਵਿੱਤਰ ਲਹੂ ਦੇ ਦੁਆਰਾ, ਉਸ ਬਲੀਦਾਨ ਦੇ ਦੁਆਰਾ, ਪ੍ਰਭੂ ਯੀਸ਼ੂ ਮਸੀਹ ਦੇ ਵਿਸ਼ਵਾਸ ਕਰਨ ਦੇ ਦੁਆਰਾ ਅਸੀਂ ਮੁਫਤ ਧਰਮੀ ਠਹਿਰਾਏ ਗਏ ਹਾਂ।
ਸੋ ਇੱਕ ਮਸੀਹੀ ਵਿਸ਼ਵਾਸੀ ਜੋ ਆ, ਉਹ ਧਰਮ ਦੇ ਕੰਮ ਜੋ ਆ, ਉਹ ਇਸ ਲਈ ਨਹੀਂ ਕਰੇਗਾ ਕਿ ਉਹ ਧਰਮੀ ਠਹਿਰ ਸਕੇ, ਬਲਕਿ ਇਸ ਲਈ ਕਿਉਂਕਿ ਉਹ ਆਲਰੇਡੀ ਪਹਿਲਾਂ ਹੀ ਉਹ ਪਰਮੇਸ਼ਰ ਦੇ ਦੁਆਰਾ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿਸ਼ਵਾਸ ਕਰਨ ਦੇ ਦੁਆਰਾ ਉਹ ਧਰਮੀ ਠਹਿਰ ਚੁੱਕਾ ਹੈ। ਇਸ ਕਰਕੇ ਉਹ ਧਰਮ ਦੇ ਕੰਮ ਕਰਦਾ ਹੈ। ਸੋ ਇਸ ਲਈ ਪ੍ਰਭੂ ਯੀਸ਼ੂ ਮਸੀਹ ਜੋ ਸਾਡੇ ਜੀਵਨ 'ਚ ਆਇਆ ਆ, ਉਹ ਇਸ ਲਈ ਨਹੀਂ ਕਿ ਸਿਰਫ ਔਰ ਸਿਰਫ ਇਹ ਸੰਸਾਰ ਦੇ ਨਾਸ਼ਵਾਨ ਆਸ਼ੀਸ਼ਾਂ ਸਾਨੂੰ ਦੇਣ ਲਈ ਨਹੀਂ, ਬਲਕਿ ਸਵਰਗ ਦੀ ਉਹ ਸਦਾ ਦੀ ਧਾਰਮਿਕਤਾ ਸਾਨੂੰ ਦੇਣ ਵਾਸਤੇ, ਜੋ ਇੱਕ ਸਮੇਂ ਤੇ ਆਦਮ ਨੇ ਗਵਾਈ, ਅੱਜ ਉਹੀ ਧਾਰਮਿਕਤਾ ਪ੍ਰਭੂ ਯੀਸ਼ੂ ਮਸੀਹ ਲੈ ਕੇ ਸਾਡੇ ਜੀਵਨ 'ਚ ਆਇਆ। ਸੋ ਪ੍ਰਭੂ ਇਸ ਵਚਨ ਦੇ ਰਾਹੀਂ ਸਾਨੂੰ ਆਸ਼ੀਸ਼ ਦੇਵੇ। ਆਮੀਨ।